ਬਿੱਲਾ ਬਾਈ ਜੀ।
ਹਾਂਜੀ।
ਤੁਸੀਂ
ਨਾਲ ਰਹਿ ਕੇ ਖਾਈ ਗਏ।
ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਘੈਂਟ ਹੋਵੋਗੇ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਆ Dhindsa Agriculture Farm channel ਤੇ। ਅੱਜ ਆਪਾਂ ਗਾਣੇ ਦੀ Shooting ਕਰ ਰਹੇ ਹਾਂ। ਬਿਗ ਗੇਮ ਗਾਣਾ ਆ ਰਿਹਾ ਆਪਣੇ ਭਰਾ ਦਾ। ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਸਾਰੇ A to Z ਜਿਹੜੇ ਸੀਨ ਹੋਣਗੇ, ਉਹ ਆਪਾਂ ਇਸ ਬਲੌਗ ਦੇ ਵਿੱਚ ਦਿਖਾਵਾਂਗੇ। ਤਾਂ ਆਪਾਂ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਆਪਾਂ ਚੱਲਦੇ ਹਾਂ ਵੀਡੀਓ ਵੱਲ, ਠੀਕ ਹੈ ਜੀ।
ਉਹ ਨਾ ਕੋਈ ਐਡਾ ਤੂੰ ਜ਼ਿਆਦਾ ਉਹ ਤਾਂ ਹੈ ਨਹੀਂ। ਉਹ ਪਹਿਲਾਂ ਆਪਾਂ ਨੇ ਜਿਹੜਾ ਤੁਸੀਂ ਇਹ ਲਾਉਣ ਨੂੰ ਕਹਿੰਦੇ ਹੋ ਨਾ, ਉਹ ਤੋਂ ਪਹਿਲਾਂ ਆਪਾਂ ਇੱਕ ਉਹਦਾ ਸ਼ਾਟ ਪਾ ਲਾਂਗੇ, ਡਰੋਨ ਦਾ ਸ਼ਾਟ।
ਪਹਿਲਾਂ ਵੀਡੀਓ ਫੋਟੋ ਖਿੱਚਦੇ ਵਧੀਆ, ਫਿਰ ਵੀਡੀਓ ਬਣਾ ਲਈ, ਦੂਜੇ ਲੋਟ ਖਿੱਚਿਆ। ਹਾਂ।
ਕਰਤੀ ਜੀਪ ਸਟਾਰਟ ਤੇ ਬਾਹਰ ਕੱਢਣੇ ਨੇ ਹਵੇਲੀ ਚ। ਚੱਕ ਬਈ, ਬੇਟਾ ਮੱਛਾਂ ਨੇ ਮੇਰਾ ਹੁਣ ਆਉਂਗੇ ਵਿੱਚ। ਚੱਕ ਬਾਈ, ਇੱਧਰ ਹੋ ਜਾ।
ਵਿਛਾਉਣ ਨੂੰ ਵੀਰੇ ਇਹ ਮੈਂ ਕਹਿੰਦਾ ਥੋੜਾ ਜਿਹਾ ਇਹਦੇ ਨਾਲ ਕਲਰ ਵੀ ਆਊਗਾ।
ਗੁਲਦਸਤਾ ਹੈ ਅੰਦਰ, ਗੁਲਦਸਤਾ ਹੈ।
ਹੈਂ?
ਗੁਲਦਸਤਾ ਹੈਗਾ ਅੰਦਰ।
ਅੱਛਾ।
ਤੇ ਪਿਆ ਉਹ
ਪਿੱਛੇ ਕੁਛ ਆ ਤਾਂ ਰਿਹਾ?
ਪਿੱਛੇ ਤੱਕ ਤੁਹਾਡਾ ਆ ਗਿਆ।
ਹਾਂ, ਬਸ ਠੀਕ ਹੈ। ਜੱਸੀ ਵੀਰੇ, ਸ਼ਾਰਟ ਕੀ ਆ? ਇੱਥੇ ਬੈਠੇ ਤੁਸੀਂ, ਆ ਬੰਦੇ ਹੁਣ ਸਾਰੇ ਵਿਜ਼ੀਬਲ ਹੈਗੇ ਨੇ ਆਪਣੇ ਕੈਮਰੇ 'ਚ?
ਨਹੀਂ, ਹਲੇ ਨਹੀਂ, ਹਲੇ ਕਲੋਜ਼ ਅਪ।
ਪਹਿਲਾਂ ਕਲੋਜ਼।
ਪਹਿਲਾਂ ਮੈਂ ਉਹੀ ਕੱਢਣਾ।
ਠੀਕ ਹੈ ਵੀਰੇ, ਆ ਜਾਓ ਜੱਸੀ, ਇੱਧਰ ਆ ਜਾਓ ਬਾਈ। ਇੱਥੇ ਤੁਸੀਂ ਆਏ, ਇੱਧਰ ਜਾਣਾ ਤਾਂ ਸ਼ਾਰਟ ਕੀ ਆ? ਇੱਥੇ ਬੈਠੇ ਹੋ, ਸਾਰੇ ਬੰਦਿਆਂ ਦੇ ਹੱਥ 'ਚ ਚਾਹ ਦੇ ਕੱਪ ਨੇ, ਹਨਾ ਬਾਈ? ਠੀਕ ਹੈ। ਸ਼ਾਰਟ ਪੀ ਕਰ ਰਹੇ ਹੋ ਆਪਣਾ, ਹਾਂ, ਚਾਹ ਪੀ ਰਹੇ ਨੇ। ਤੁਸੀਂ ਉੱਠੇ, ਤੂੰ ਕਹਿੰਦਾ ਇੱਕ ਮਿੰਟ ਮੈਂ ਆਇਆ। ਅਮਨ ਨੂੰ ਕਹਿੰਦਾ ਇੱਕ ਮਿੰਟ ਮੈਂ ਆਇਆ, ਤੈਨੂੰ ਫੋਨ ਆ ਗਿਆ, ਫੋਨ ਦੇਖਿਆ, ਇੱਕ ਮਿੰਟ ਮੈਂ ਆਇਆ, ਉੱਠ ਕੇ ਗਿਆ, ਹਨਾ? ਇੱਧਰ ਗੱਲਾਂ ਕਰਦਾ ਕਰਦਾ ਇੱਥੇ ਆ ਗਿਆ।
ਤੂੰ ਕੀਤਾ ਨਹੀਂ ਮੈਂ ਕਿੱਥੇ?
ਇਹਦਾ ਹੁਣ ਆਪਣੇ ਵਰਗਾ ਨੂੰ ਧੁੱਪ ਅੰਦਰ ਲੈ ਪਾ ਕੇ ਆਉਣਾ
ਕੀ ਲਈਏ?
ਤੂੰ ਰੱਖਿਆ ਸੀ।
ਆਪ ਚ ਆਪਾਂ ਗੱਲਾਂ ਕਰ ਰਹੇ ਹਾਂ ਸਾਰੇ ਹਨਾ।
ਹਰਮਨ, ਤੂੰ ਵੀ ਝਾਕ ਲੈ ਵੀਡੀਓ।
ਥੋੜੇ ਜਿਹੇ ਇੱਧਰੋਂ ਪਿੱਛੇ ਕਰ ਬਾਈ, ਥੋੜੇ ਜਿਹੇ ਪਿੱਛੇ ਕਰ।
ਬਾਈ, ਤੁਹਾਡਾ ਫੇਸ ਸਾਰਿਆਂ ਤੋਂ ਡਿਫਰੈਂਟ ਹੀ ਹੋਣਾ ਚਾਹੀਦਾ ਹਨਾ। ਉਹ ਸਾਰੇ ਹੱਸਣ ਦੇ ਆ, ਤੁਸੀਂ ਖਿਜਣੇ ਆ।
ਹਾਂ, ਬਸ ਜਦੋਂ ਆ ਗਿਆ ਫੋਨ, ਪਹਿਲਾਂ ਖਾ ਬੈਠੇ ਹੋ ਪੂਰਾ ਖੁਸ਼, ਇਹਨਾਂ ਵਾਲਾ ਹੀ ਮੂਡ ਆ।
ਬਾਈ, ਤੁਸੀਂ ਪਹਿਲਾਂ ਇੱਧਰ ਗੱਲ ਕਰਨੇ ਆ, ਠੀਕ ਆ, ਹੱਸ ਕੇ ਕਰਨੇ ਆ, ਤੁਸੀਂ ਖਿਜਣੇ ਆ। ਜਿਹੜਾ ਤੁਹਾਡੇ ਵੱਲੋਂ ਫੇਸ ਆ, ਨਹੀਂ ਨਹੀਂ ਨਹੀਂ, ਮਤਲਬ ਉਹ ਚੀਜ਼ ਫੀਲ ਕਰਾਉਣੀ ਆ ਕਿ ਪਤਾ ਲੱਗੇ, ਠੀਕ ਆ।
ਜੱਸੀ ਨੂੰ ਕਿਸੇ ਨੇ ਨਹੀਂ ਦੇਖਣਾ, ਜੱਸੀ ਸਾਰਿਆਂ ਨੂੰ ਦੇਖ ਰਿਹਾ, ਠੀਕ ਆ। ਜੱਸੀ ਜਦੋਂ ਫੋਨ ਆ ਗਿਆ ਉਦੋਂ ਥੋੜਾ ਜਿਹਾ ਹਨਾ।
ਫੋਨ ਕਰ ਦਿਓ ਮੈਨੂੰ ਕੋਈ।
ਮੈਂ ਕਿਹਾ
ਮੈਂ ਫੋਨ ਕਰ ਦਿਓ।
ਠੀਕ
ਹੁਣ ਇੱਕ ਹੋਰ ਸ਼ੂਟ ਕਰਦੇ ਆ ਤੇ ਉਹ ਬਾਅਦ ਆ ਜੀਪਾਂ ਜੂਪਾਂ ਤੇ ਵੀ ਕਰਾਂਗੇ। ਤੇ ਪੂਰਾ ਘੈਂਟ ਬਣਿਆ ਹੋਇਆ ਮਾਹੌਲ ਆ। ਕੁਛ ਕੁ ਬੰਦੇ ਉਹ ਉੱਧਰ ਵਿੱਚ ਫਿਰਦੇ ਨੇ ਹਜੇ, ਉਹ ਵੀ ਆਉਂਦੇ ਨੇ ਹਜੇ। ਉੱਥੇ ਦੇਖਦੇ ਹਾਂ, ਉੱਥੇ ਉਰੇ ਜੀ ਕਰਦੇ ਆ।
ਆ ਰੱਖ ਲਈ।
ਪੈਸੇ ਇਧਰੋਂ ਥੋੜਾ,
ਪੈਸੇ ਇੱਧਰੋਂ ਆਊਗਾ ਬੰਦਾ, ਇੱਧਰੋਂ ਆਊਗਾ। ਇਹ ਮੇਨ ਵਿਲਨ ਬੈਠਾ ਹੀ ਮੇਰੀ ਜਗ੍ਹਾ ਤੇ।
ਮੈਂ ਕਹਿੰਦਾ ਇਧਰੋਂ ਸੱਦੋ ਫਿਰ ਬੰਦੇ ਤੋਂ ਵੀਡੀਓ ਉਧਰੋਂ ਬਣਾਵਾਂਗੇ।
ਆ ਇਹ ਕਰ ਲਓ,
ਥੋੜਾ ਗੈਪ ਰੱਖਾਂਗੇ, ਇੱਥੇ ਉਹ ਵੀ ਲਾ ਕੇ ਵੀਡੀਓ ਬਣਾਵਾਂਗੇ।
ਇਹ ਵੀ ਰਾਈਟ ਆ, ਠੀਕ ਹੈ। ਇੱਧਰੋਂ ਬੰਦਾ ਆਇਆ, ਇੱਥੇ ਮਗਰ ਇਹਦੀ ਸੈਨਾ ਖੜੀ ਆ, ਇੱਥੇ ਖੜਾ ਇੱਕ ਬੰਦਾ, ਇੱਧਰ ਖੜਾ, ਇਹ ਆਇਆ, ਆ ਮੀਟਿੰਗ ਪੁਆਇੰਟ ਹੋ ਗਿਆ ਇਹਨਾਂ ਦਾ। ਤੁਹਾਨੂੰ ਆਹ ਸੋਰਸ ਮਿਲ ਜਾਣਾ ਰਵੀ ਆ ਲੈ ਕੇ।
ਵਧੀਆ ਬਣ ਜਾਂਦੀ ਹੈ। ਉਹ 'ਚ ਫਿਲਟਰ ਫੁਲਟਰ ਜਿਹੇ ਨਹੀਂ ਆਉਂਦੇ ਸਿੰਪਲ ਜਿਹੇ।
ਬਹਿ ਜਾ ਸਫਾ ਸੈੱਟ ਤੇ ਹੈ ਨੀ, ਬਹਿ ਜਾ ਬਰਾਬਰ ਬਹਿ ਜਾ।
ਹਾਂ, ਇਹ ਜਿਵੇਂ ਉੱਥੇ ਕਹਿੰਦੇ ਇਹਨੇ ਇਹਨੇ ਹਟਾਤੀ ਘਰ ਦੀ ਗੱਡੀ, ਇਹਨੇ ਹਟਾਈ ਦੀ, ਕਹਿੰਦਾ ਕਹਿੰਦਾ ਮੇਰੇ ਬੰਦੇ ਨੇ, ਕਹਿੰਦਾ ਹਾਂ।
ਉਹ ਤਾਂ ਹੁਣ ਵੀ ਆ ਜਾਣਗੇ, ਹੁਣ ਕੀ ਆ ਲਵੇ ਜਾ ਕੇ ਲੈ ਲੈ। ਔਖੇ ਮੈਂ ਅੱਜ ਉਹ ਭੁਗਤਣਾ ਪਊਗਾ।
ਅੱਜ ਤਾਂ ਟਾਈਮ ਹੈਗਾ, ਅੱਜ ਤਾਂ ਬਹੁਤ ਟਾਈਮ ਆਇਆ ਤਾਂ।
ਕੋਈ ਨਾ, ਸਭ ਕੁਛ ਆ ਜੱਸੀ ਯਾਰ, ਤੇਰੀ ਜਾਨ ਨੂੰ ਘਰ ਦੀ ਦਾ ਘੱਟਾ ਯਾਰ। ਹੈਂ, ਮਾਰਾ ਫੋਨ ਵੇਚ ਕੇ।
ਜਮੀ ਨੇੜੋਂ ਲਾਈਨ ਕਲੋਜ਼ ਸਾਰਿਆਂ ਨੂੰ।
ਜਿਹੜਾ ਵੀ ਮਿਲਦਾ।
ਆ ਗੁੰਡਾ ਗਰਦੀ ਚੱਲ ਰਹੀ ਆ, ਆ ਦੇਖ ਚੱਲਦਾ ਸੀ ਹੁਣ ਦੇਖਿਓ।
ਬੋਰੀ ਜਾਂਦੇ ਯਾਰ।
ਉਹ ਫਿਰ ਉਹਨਾਂ ਨੇ ਦੋ ਤੇ ਬਾਕੀ ਘੈਂਟ ਗੱਲਬਾਤ।
ਮਾੜੇ ਐਕਟਰਾਂ ਦੇ।
ਚਲੋ ਜੀ, ਇੱਕ ਦੋ ਤਿੰਨ ਸਟਾਰਟ।
ਬਿੱਲਾ ਬਾਈ ਜੀ।
ਹਾਂਜੀ।
ਤੂੰ ਸੀ।
ਓਏ ਆਇਆ ਹੁਣ ਅੱਧਾ ਤੂੰ ਆਵ ਰਿਹਾ ਮੈਨੂੰ ਕਹਿ ਕਹੇ ਮੈਨੂੰ ਰਿਹਾ ਦੰਦ ਆਪ ਕੱਢੇ।
ਯਾਰ।
ਬਾਈ ਨਾ ਕਹੇ ਤੂੰ, ਬਿੱਲੇ ਹੀ ਕਹਦੇ।
ਜੇ ਜੇ ਇਹ ਕਮੇਡੀ ਫਿਲਮ ਬਣਾਉਣ ਲੱਗਿਆ ਨਾ, ਜਿੰਨੀ ਕੁ ਬਣਾਉਣੀ ਆ ਉਹ ਤੋਂ ਜ਼ਿਆਦਾ ਬਣਾ ਦੇਣਗੇ, ਉਹ ਤੋਂ ਜ਼ਿਆਦਾ ਬਣਾਉਣਗੇ।
ਚੱਲ ਠੀਕ ਆ, ਸਟਾਈਲ ਨਾ ਹੋ ਸਟਾਈਲ।
ਚੱਲ ਠੀਕ ਆ।
ਜਿੰਨਾ ਹੱਸਣਾ ਉਹ ਤੋਂ ਜ਼ਿਆਦਾ ਹੱਸਣਗੇ।
ਓਕੇ।
ਆਹੋ, ਤਾਂ ਹੀ ਲੱਗਣਾ ਉਹਨਾਂ ਕਹਿੰਦਾ ਮਾੜਾ ਰਿਦਮ ਚ ਹੱਸੋ। ਜਿੰਨਾ ਕੁ ਹਸਾਇਆ
ਉਹ ਬਿੱਲਿਆ।
ਹਾਂਜੀ।
ਐ ਨਾ ਖੜ
ਓਏ ਯਾਰ ਦੁਬਾਰੇ ਬੋਲ।
ਆ ਬੋਲੀ ਜਾਂਦਾ, ਵਿੱਚਾ ਬੋਲੀ ਜਾਂਦਾ ਯਾਰ।
ਤੁਰ ਐ ਨਾ ਤੁਰ ਕਿਆ ਬੰਦਾ।
ਜੱਟ ਕੱਲਾ ਕਾਫੀ ਆ ਓਏ।
ਓਏ ਤੁਸੀਂ ਨਾ ਕਹੇ ਤੂੰ ਕੱਲਾ ਕਹੇ ਤੂੰ ਵਗ ਜਾ, ਕੱਲਾ ਹੀ ਕਾਫੀ ਆ।
ਗਾਲ ਨਾ ਕੱਢ ਬਿੱਲੇ, ਉਹਦਾ ਕੋਈ ਵਾਇਰਲ ਹੋ ਜਾਏ। ਗੱਲ ਕਾਹਨੂੰ ਕਰਦਾ ਯਾਰ, ਗਾਲ ਨਾ ਕੱਢ। ਨੋ ਟਾਕਿੰਗ ਪਲੀਜ਼।
ਨਾ ਨਾ, ਕਲਿੱਪ ਕੱਟ ਦਾਂਗੇ ਵੀਡੀਓ ਦਾ, ਟੈਨਸ਼ਨ ਨਾ ਲਓ।
ਇੰਨਾ ਲੰਡੂਆ ਜੱਟ ਕੱਲਾ ਹੀ ਕਾਫੀ ਆ। ਤੂੰ ਤੂੰ ਉੱਥੇ ਬਾਜੀ ਨੂੰ ਆ ਜਾ ਇੰਨਾ ਲੰਡੂਆ ਨਹੀਂ, ਜੱਟ ਕੱਲਾ ਹੀ ਕਾਫੀ, ਕੱਲਾ ਤੁਰ ਕੇ ਆ
ਗਾਲ ਵਾਲੀ ਸਟੋਰੀ ਨਹੀਂ ਬਣੀ ਕਿਤੇ ਹੋਰ ਨਹੀਂ ਬਣੀ।
ਓ ਚੁੱਪ ਕਰ ਜਾ ਐਕਟਰਾ।
ਜਾਣਾ। ਇਹ ਕਹਿੰਦੇ ਨੇ ਕੱਲਾ ਦਾ ਗਿਆ।
ਆਹ ਆ ਗਈ ਵੱਜੀ ਹੋਈ ਐਂਟਰੀ ਹਨਾ। ਹਾਂ,
ਉਹ ਬੇਲਿਆ, ਤੂੰ ਇੱਥੇ ਬੈਠਾ ਪ੍ਰਧਾਨ ਕੀ ਕੋਟੀ ਜਾਣਾ, ਉਧਰ ਪਿੰਡ ਵਿੱਚ ਤੈਨੂੰ ਸੁੱਧ ਦੀਆਂ ਗੱਲਾਂ ਕਰ ਰਹੇ ਨੇ।
ਗੱਲ ਸੁਣ ਓਏ ਭੈਣ ਦਿਆ ਵੀਰਿਆ, ਇਹਨਾਂ ਲੰਡੂਆਂ ਲਈ ਜੱਟ ਕੱਲਾ ਨਹੀਂ ਕਾਫੀ ਹੈਗਾ, ਮੇਰੇ ਨਾਲ ਯਾਰ ਵੀ ਜਾਣਗੇ।
ਚਲੋ।
ਅਜੇ ਜੱਸੀ ਨੂੰ ਬੁਲਾਓ ਯਾਰ, ਅਜੇ ਜੱਸੀ ਨੂੰ ਬੁਲਾਓ ਫਟਾਫਟ।
ਡਾਇਰੈਕਟਰ ਐਕਟਰ ਜੱਸੀ ਦੀ ਬੜੀ ਡਿਮਾਂਡ ਹੋ ਰਹੀ ਹੈ ਬਾਈ ਦੀ।
ਪਤਾ ਕੀ ਹੈ ਯਾਰ, ਇੰਨਾ ਸੋਹਣਾ ਸ਼ੂਟ ਕਰਕੇ ਜੇ ਆਪਾਂ ਵਿੱਚ ਫਸ ਗਏ, ਕਲਾਈਮੈਕਸ ਦਾ ਬੜਾ ਔਖਾ ਹੋ ਜਾਂਦਾ। ਹੁਣ ਆਪਣੇ ਸ਼ਾਟ ਸਾਰੇ ਸਾਰੇ ਸੱਤ ਅੱਠ ਸ਼ਾਟ ਰਹਿ ਗਏ ਨੇ। ਮਾਰੋ ਪਰੇ ਦਾ ਫਿਰ ਆਂਦੇ ਇੱਥੇ ਕਰੇ ਨਮੇੜੀਏ, ਫਿਰ ਪੈਗ ਪੁਗ ਲਾਉਂਦੇ ਹੋਈਏ। ਇੱਕ ਵਾਰ ਮਾਸਟਰ ਕਰ ਦੋ ਇਹ, ਫਿਰ ਆਪਾਂ ਬਾਅਦ ਚ ਦੇਖਦੇ ਹਾਂ ਕੀ ਬਣਦਾ।
ਮੈਂ ਕਿ ਲਿਆਂਦਾ।
ਅਮਨ ਆ ਨਿਸ਼ਾਨ ਆ ਵੀਰੇ, ਇੱਥੇ ਕਰੀਏ,
ਚਲਾਈ ਉਸਤਾਦ।
ਇੱਥੇ ਖੜਿਆ ਰਵੀ ਆਇਆ।
ਆਏ ਕਮਾ ਲਿਆ।
ਹੌਲੀ।
ਹੌਲੀ।
ਸਾਨੂੰ ਡੱਕ।
ਚਲਿਏ ਜੀ।
ਰੈਡੀ? ਰੈਡੀ ਬਾਈ, ਮਾੜਾ ਜਿਹਾ ਪਿੱਛੇ ਹੋਇਓ। ਰੈਡੀ?
ਹਾਂ ਜੀ।
ਇੱਕ, ਦੋ, ਤਿੰਨ, ਚਲੋ ਆਜੋ।
ਇੱਧਰ ਪਿੱਛੇ ਹੋ ਬਾਈ, ਪਿੱਛੇ ਹੋ, ਪਿੱਛੇ।
ਬਾਈ ਕਹਿੰਦੀ ਪਿੱਛੇ ਹੋ।
ਇਹ ਕਰਨਾ ਹੀ ਕਲੋਜ਼ ਪਊਗਾ ਨਾ, ਇੱਧਰ ਗੱਦਾ ਧਰ ਕੇ ਭੈਣ ਚੋ ਐਂ ਜਦੋਂ ਬੰਦਾ ਜਾਊਗਾ ਨਾ ਸਲੋ ਮੋਸ਼ਨ 'ਚ ਦੇਖੀ ਬਾਈ, ਦੇਖੀ ਨਾ ਸਪੀਡ ਮਾਰੀ ਉਹਨੇ।
ਬੂਮਰੇ ਦੀ।
ਨਾ ਢੀਠ ਆ ਭੈਣ ਚੋ, ਥੱਪੜ ਖਾਣ ਵਾਸਤੇ ਉੱਠ ਖੜਦਾ।
ਕੀ ਉਹਦਾ ਆਈ ਕਰ ਕਰੀ
ਭਾਜੋ।
ਕਿਵੇਂ ਆਹ ਸੀਨ ਕੀਤੇ ਜਿਹੜਾ ਸੀ ਉਹਨਾਂ ਨੇ ਕੁੜੀ ਦੇ ਪਾਊਡਰ ਪਾਇਆ ਸੀ ਤੇ ਹੱਥ ਦੇ ਉੱਤੇ, ਤੇ ਉਹ ਬਹੁਤ ਮਾਰਦੇ ਸੀ ਤਾਂ ਪਾਊਡਰ ਨਿਕਲਦਾ ਸੀ ਸਿਰ ਦੇ ਵਿੱਚੋਂ। ਉਹ ਬੜਾ ਘੈਂਟ ਸੀਨ ਆ ਬਈ।
ਬਾਈ ਤੁਸੀਂ ਵੀ ਜਿਵੇਂ ਲੜਦੇ ਹੁੰਦੇ ਆ ਵੀਰੇ, ਐ ਨਾ ਫੜੋ, ਐ ਫੜੇ ਹੁੰਦੇ ਨੇ ਆਪਣੇ ਐ ਫੜੋ।
ਆਤਾ ਕਰ ਲੈ ਇੱਥੋਂ ਵੜਦਾ ਆ ਤੇਰੇ ਵਾਲ ਨਾਲ। ਓਏ ਜਿਹੜੇ ਘਰ ਦਾ ਨਮਕ ਖਾਦਾ ਹੋਵੇ ਉਹਨਾਂ ਘਰਾਂ 'ਚ ਪਾੜ ਨਹੀਂ ਲਾਈਦਾ। ਕਿਉਂ ਸਮਝ ਗਿਆ ਸਾਲਿਆ, ਯਾਰੀਆਂ 'ਚ ਜੁਗਾੜ ਨਹੀਂ ਲਾਈਦਾ।
ਨਾ ਨਾ ਆਮ ਨਾ ਨਾ ਡਾਇਲੋਗ ਨਹੀਂ ਵਧੀਆ। ਜਿਹੜੇ ਘਰ ਦਾ ਨਮਕ ਖਾਧਾ ਹੋਵੇ ਉਹ ਐਕਸ਼ਨ ਵੀਰੇ।
ਓਏ ਜਿਹੜੇ ਘਰ ਦਾ ਨਮਕ ਖਾਦਾ ਹੋਵੇ, ਉਹਨਾਂ ਘਰਾਂ 'ਚ ਪਾੜ ਨਹੀਂ ਪਾਈਦੇ। ਕਿਉਂ ਸਮਝ ਗਿਆ ਛੋਟੇ? ਯਾਰੀਆਂ 'ਚ ਜੁਗਾੜ ਨਹੀਂ ਲਾਈਦੇ।
ਅਮਨ, ਇਹ ਨਾ ਡਿਲੀਵਰੀ ਸਹੀ ਨਹੀਂ ਹੈਗੀ। ਉਹ ਐਂ ਜਿਹਾ ਲੱਗਦਾ ਵੀ ਯਾਰ ਤੈਨੂੰ ਮੈਂ ਹਲੇ ਵੀ ਚੈਲੰਜ ਕਰ ਰਿਹਾ, ਕਿਉਂ ਸਮਝ ਗਿਆ ਕਿ ਸਮਝਾਵਾਂ? ਕੁਐਸਚਨ ਤਾਂ ਹੈ ਹੀ ਨਹੀਂ ਵੀ ਦੱਸ ਹੀ ਰਿਹਾ। ਬਹੁਤ ਸੋਹਣੀ ਸ਼ਾਮ ਬੜੀ ਵਧੀਆ ਜੀ। ਇਹਦੇ ਨਾਲ ਆਪਾਂ ਬਾਈ ਮੰਗੋ ਨਾ ਵੀ ਪਾਈ ਹੁੰਦੀ ਇਹਦੇ ਨਾਲ। ਭਾਜੀ, ਹੁਣ ਆਇਆ ਕਿ ਉਮੀਦ ਨਹੀਂ ਆਉਣਾ।
ਕੀ ਬਈ?
ਜਿਹੜਾ ਮੈਂ ਸ਼ਾਟ ਕਹਿ ਰਿਹਾ।
ਲੋਡ ਕਰਕੇ ਪਚਾਸੀ ਲੱਗਾ ਵਾ।
ਨਹੀਂ, ਮੈਂ ਕਿਹਾ ਪਚੱਤਰ ਲਾ ਲਈਏ, ਤਾਂ ਵੀ ਨਹੀਂ ਆਉਣਾ।
ਪਚੱਤਰ ਨਹੀਂ ਆਉਂਦਾ।
ਅੱਛਾ, ਅਨਲੋਡ ਪੰਜਾਹ ਤੇ ਨਹੀਂ ਆਉਣਾ, ਮੈਂ ਕਿਹਾ ਪੰਜਾਹ ਤੇ।
ਨਹੀਂ, ਮੈਂ ਤੁਹਾਨੂੰ ਦੱਸਦਾ ਨਾ, ਇੱਕ ਮਿੰਟ। ਤੁਸੀਂ ਆਹੀ ਚੀਜ਼ ਕਹਿੰਦੇ ਸੀਗੇ।
ਆਹ ਦੇਖੋ।
ਠੀਕ ਆ, ਇੱਥੋਂ ਬਾਅਦ ਚ ਆਹ ਚੀਜ਼ ਲਿਆਉਣੀ ਆ।
ਇਹ ਹੋ ਸਕਦਾ।
ਹਾਂ ਹਾਂ।
ਇਹ ਕਰ ਲਓ, ਇਹ ਵਧੀਆ ਬੈਟਰ ਸ਼ਾਟ ਹੈ।
ਹੁਣ ਭਾਜੀ ਮੈਂ ਕਹਿ ਰਿਹਾ ਤੁਹਾਨੂੰ, ਆ ਦੇਖੋ।
ਕੋਈ ਨਾ, ਕੋਈ ਨਾ, ਕੋਈ ਨਾ।
ਬਾਈ।
ਪਹਿਲਾਂ ਗੱਲ ਸੁਣੋ ਜੀ।
ਹਾਂਜੀ ਹਾਂਜੀ।
ਆਹ ਦੇਖੋ, ਤੁਸੀਂ ਕਹਿ ਰਹੇ ਹੋ ਵੀ ਹੱਥ ਪਹਿਲਾਂ ਰੱਖ ਲਓ।
ਹੱਥ ਪਹਿਲਾਂ ਹੀ ਰੱਖ ਲਓ, ਕੋਈ ਚੱਕਰ ਐਕਸ਼ਨ ਤੇ ਰੱਖ ਲਿਓ ਨਾ ਪਹਿਲਾਂ, ਤੁਹਾਡਾ ਫੇਸ ਐਕਸ਼ਨ ਤੇ ਰੱਖ ਲਓ।
ਫਿਰ ਆ ਆਪ ਡੁੱਲ ਜਾਂਦਾ ਜੀ। ਆਪ ਆਈ ਫਿਰ ਆ ਕੇ ਪਹਿਲੇ ਹੀ ਉਦੋਂ ਟਾਈਮ।
ਚਲੋ ਚਲੋ, ਨਹੀਂ ਹੁੰਦਾ।
ਚਲੋ ਚਲੋ ਬਈ, ਪਾਇਓ ਹੋਰ। ਕਿੱਥੇ ਗਿਆ ਭਾਜੀ?
ਯਾਰ ਜਲਦੀ ਆ ਕਰੋ
ਆ
ਤੁਸੀਂ ਰੱਖ ਲਓ, ਬਹੁਤ ਆ ਬਲੱਡ, ਇਹ ਬਹੁਤ ਆ।
ਆ ਜਾਂਦੋ।
ਬਹੁਤ ਆ ਬਲੱਡ ਬਾਈ, ਲਓ।
ਕਰੋ ਤੁਸੀਂ ਬਾਈ।
ਹੁਣ ਲਿਬੜਦਾ ਗਈ।
ਗਨ ਰੱਖੋ, ਸਿੱਧੀ ਰੱਖੋ।
ਮੇਰੇ ਵੱਲ, ਮੇਰੇ ਵੱਲ।
ਇੱਧਰ ਰਹੀ ਮੇਰਾ ਭਰਾ।
ਮੇਰੇ ਵੱਲ ਰੱਖੋ।
ਇੱਧਰ ਰਹੋ, ਇੱਧਰ ਰਹੋ।
Back sir, back.
ਬਸ ਬਸ, ਓਕੇ।
ਬਸ ਰੈਡੀ ਕਰੋ। ਇੱਕ ਦੋ ਤਿੰਨ ਐਕਸ਼ਨ।
ਬਾਹਰ ਹੋ ਜਾਓ, ਬਾਹਰ ਹੋ ਜਾਓ। ਮਿਲਿਆ ਬਾਈ?
ਬਾਈ ਦੱਸਿਓ ਕਮੈਂਟ ਕਰਕੇ ਵੀਡੀਓ ਕਿੱਦਾਂ ਦੀ ਲੱਗੀ, ਤੇ ਸਾਰਾ ਬਲੌਗ ਦੇਖ ਲਿਆ ਤੁਸੀਂ ਨੇ, ਤੇ ਤੁਹਾਨੂੰ ਦਿਖਾਤਾ ਵੀ ਇਦਾਂ ਹੁੰਦੀ ਹੁੰਦੀ ਹੈ ਸ਼ੂਟਿੰਗ। ਆਪਾਂ ਕਹਿ ਨੇ ਗਾਣਾ ਤਿੰਨ ਮਿੰਟਾਂ ਦਾ ਦੇਖ ਕੇ ਵੀ ਵੀਡੀਓ ਨਹੀਂ ਆਇਆ ਵਧੀਆ ਫਲਾਣਾ ਧਮਕਾ, ਇੱਥੇ ਆ ਕੇ ਪਤਾ ਲੱਗਦਾ ਵੀ ਕਿੰਨੀ ਕੁ ਮਿਹਨਤਾਂ ਲੱਗਦੀਆਂ ਨੇ, ਠੀਕ ਆ। ਸੁਬਾਹ ਅੱਠ ਵਜੇ ਦੇ ਲੱਗੇ ਹੋਏ ਆ, ਸ਼ਾਮ ਹੋ ਗਈ ਛੇ। ਹਾਂ, ਅੱਠ ਤੋਂ ਪਹਿਲਾਂ ਦੇ ਲੱਗੇ ਹੋਏ ਸੀ, ਠੀਕ ਆ।
ਤੋਂ ਪਹਿਲਾਂ ਹੀ ਲੱਗ ਰਹੇ ਆ।
ਅਰੇਂਜਮੈਂਟ ਤਾਂ ਪੰਜ ਵਜੇ ਦੇ ਕਰਨ ਲੱਗ ਰਹੇ ਆ, ਕਿਤੇ ਹੁਣ ਜਾ ਕੇ ਥੋੜਾ ਮੋਟਾ ਸੈਟਿੰਗ ਹੋਈ ਆ। ਹਜੇ ਵੀ ਹਾਂ, ਹਜੇ ਹਜੇ ਵੀ ਨਹੀਂ ਮਤਲਬ ਪੂਰਾ ਹੋਇਆ।
ਸਾਢੇ ਸੱਤ ਹੋ ਗਏ, ਦੇਖ ਲਾ ਹੁਣ। ਬਾਰਾਂ ਘੰਟੇ ਚ ਮੁੱਕੂਗੀ।
ਪੂਰੀ ਹਜੇ ਬਾਰਾਂ ਘੰਟੇ ਚ ਮੁੱਕੂਗੀ। ਹਾਂ, ਤੇ ਵੀਡੀਓ ਨੂੰ ਕਰਿਓ ਲਾਈਕ, ਠੀਕ ਆ। ਦੇਖਾ ਤੇ ਤੁਹਾਨੂੰ ਸ਼ੂਟਿੰਗ ਕੋਈ ਮਿਲਾਂਗੇ ਘੈਂਟ ਜਿਹੇ ਨਵੇਂ ਬਲੌਗ ਦੇ ਵਿੱਚ, ਹਨਾ। ਓਕੇ ਜੀ, thank you by.